ਲਓ ਸੱਜਣੋ ਮਿੱਤਰੋ, ਆਹ ਦੇਖੋ ਜ਼ਮੀਨ, ਝੋਨਾ ਲੱਗਿਆ ਹੋਇਆ। ਇਹ ਹੈਗੀ ਹੈ 9 ਕਨਾਲਾਂ ਇੱਧਰਲੇ ਪਾਸੇ। ਇਹਦੇ ਨਾਲ ਹੀ 9 ਕਨਾਲਾਂ, ਲਗਭਗ 19 ਕਨਾਲਾਂ ਜ਼ਮੀਨ ਹੈ ਇਹ। ਇਹ ਵਿਕਾਊ ਹੈ, ਪਿੰਡ ਦੇ ਨੇੜੇ ਹੈ ਬਿਲਕੁਲ, ਬਹੁਤ ਹੀ ਵਧੀਆ ਜ਼ਮੀਨ ਹੈ। ਸਵੇਰੇ ਸਵੇਰੇ ਤੁਹਾਨੂੰ ਵਧੀਆ ਇਹ ਜਾਣੀ ਛੋਟਾ ਟੱਕ ਦਿਖਾਉਣ ਲੱਗੇ ਹਾਂ। 9 ਕਨਾਲਾਂ ਇੱਕ ਪਾਸੇ ਹੈ ਤੇ 9 ਕਨਾਲਾਂ ਦੂਜੇ ਪਾਸੇ ਹੈ। ਟੋਟਲ 19 ਕਨਾਲਾਂ ਤੋਂ ਥੋੜ੍ਹੀ ਉੱਪਰ ਹੈ ਇਹ। ਤੇ ਇਹ ਜ਼ਮੀਨ ਵਿਕਾਊ ਹੈ, ਅੱਧੀ ਮੋਟਰ ਹੈ ਇਹ 'ਚ। ਜਿਹੜੇ ਸੱਜਣ ਨੇ ਖਰੀਦਣੀ ਹੋਵੇ, ਉਸ ਤੇ ਨੰਬਰ ਸੰਪਰਕ ਕਰ ਸਕਦਾ। ਤੇ ਇਹ ਪਿੰਡ ਦੀ ਨਿਆਈਂ ਜ਼ਮੀਨ ਹੈ। ਬਾਘਾ ਪੁਰਾਣਾ ਦੇ ਨੇੜੇ ਕਸਬਾ ਸਮਾਲਸਰ ਹੈ, ਉੱਥੇ ਇਹ ਜ਼ਮੀਨ ਪੈਂਦੀ ਹੈ ਨੇੜੇ। ਤੇ ਜਿਹਨੇ ਖਰੀਦਣੀ ਹੋਵੇ, ਉਹ ਦਿੱਤੇ ਨੰਬਰ ਸੰਪਰਕ ਕਰ ਸਕਦਾ। 9 ਕਨਾਲਾਂ ਇਹ ਹੈ ਤੇ 9 ਕਨਾਲਾਂ ਇਹ ਹੈ। ਉਹ ਦਰਖਤਾਂ ਕੋਲ ਲੱਗ ਜਾਂਦੀ ਜਾ ਕੇ। ਕੱਸੀ ਦਾ ਪਾਣੀ ਵੀ ਹੈਗਾ ਇਹ 'ਚ, ਕੱਸੀ ਦਾ ਪਾਣੀ ਵੀ ਹੈਗਾ। ਅੱਧੀ ਮੋਟਰ, ਕੱਸੀ ਦਾ ਪਾਣੀ, 19 ਕਨਾਲਾਂ ਜ਼ਮੀਨ ਵਿਕਾਊ ਆ। ਜਿਹੜੇ ਸੱਜਣ ਖਰੀਦਣੀ ਹੋਵੇ, ਉਹ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ। ਠੀਕ ਹੈ ਜੀ। ਲਿੰਕ ਰੋਡ ਤੋਂ ਲਗਭਗ ਇਹ ਕਿੱਲਾ ਡੇਢ ਕਿੱਲਾ ਹੀ ਜ਼ਮੀਨ ਹੈ। 19 ਕਨਾਲਾਂ, 9 ਕਨਾਲਾਂ ਇੱਕ ਪਾਸੇ ਹੈ ਤੇ 9 ਕਨਾਲਾਂ ਹੀ ਦੂਜੇ ਪਾਸੇ ਹੈ। ਟੋਟਲ 19 ਬਣਦੀ ਹੈ, 19 ਕਨਾਲਾਂ ਤੋਂ ਉੱਪਰ ਬਣਦੀ ਹੈ। ਲਿੰਕ ਸੜਕ ਤੋਂ ਕਿੱਲਾ ਡੇਢ ਕਿੱਲਾ ਜ਼ਮੀਨ ਪੈਂਦੀ ਹੈ ਇਹ। ਅੱਧੀ ਮੋਟਰ, 19 ਕਨਾਲ ਜ਼ਮੀਨ, ਜਿਹਨੇ ਖਰੀਦਣੀ ਹੋਵੇ ਉਹ ਸੰਪਰਕ ਕਰ ਸਕਦਾ ਹੈ ਦਿੱਤੇ ਨੰਬਰ ਤੇ। ਤੇ ਜਿਸ ਸੱਜਣ ਕੋਈ ਜ਼ਮੀਨ ਖਰੀਦਣੀ ਵੇਚਣੀ ਹੁੰਦੀ ਹੈ, ਉਹ ਸੱਜਣ ਵੀ ਸੰਪਰਕ ਕਰ ਸਕਦੇ ਆ, ਕਿਉਂਕਿ ਜ਼ਮੀਨ ਖਰੀਦਣ ਲਈ ਸੰਗਣਾ ਨਹੀਂ ਚਾਹੀਦਾ। ਤੇ Bambiha Bole ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਰਨਦੀਪ ਬੰਬੀਹਾ ਪੇਜ ਨੂੰ ਸਬਸਕ੍ਰਾਈਬ ਕਰ ਲਓ, ਜੁੜ ਜਾਓ ਛੇਤੀ ਤਾਂ ਕਿ ਤੁਹਾਨੂੰ ਵਧੀਆ ਵੀਡੀਓ ਮਿਲ ਸਕਣ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।